ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰਿਆਂ ਨੇ ਇੱਕ ਵਰਡ ਸੁਣਿਆ ਹੋਣਾ, ਸਟੇਟਸ। ਬੜੇ ਮਾਇਨੇ ਰੱਖਦਾ ਹੈ ਸਟੇਟਸ। ਆਪਣੀ ਸੁਸਾਇਟੀ 'ਚ ਨਾ ਹੁਣ ਹਰ ਬੰਦੇ ਦਾ ਮਿਲਣ ਵੇਲੇ ਸਭ ਤੋਂ ਪਹਿਲਾਂ ਸਟੇਟਸ ਦੇਖਿਆ ਜਾਂਦਾ ਹੈ। ਉਹਦੇ ਨਾਲ ਵਰਤ ਵਰਤਾਰਾ ਸ਼ੁਰੂ ਕਰਨ ਤੋਂ ਪਹਿਲਾਂ ਉਹਦਾ ਸਟੇਟਸ ਦੇਖਿਆ ਜਾਂਦਾ ਹੈ। ਔਰ ਇਹ ਸਟੇਟਸ ਦੇਖਿਆ ਕਿੰਨਾਂ ਚੀਜ਼ਾਂ 'ਚੋਂ ਜਾਂਦਾ ਹੈ? ਬੰਦੇ ਦੇ ਪਹਿਰਾਵੇ 'ਚੋਂ, ਉਹਦੇ ਰੁਤਬੇ ਤੋਂ, ਉਹਦੇ ਘਰ ਤੋਂ, ਉਹਦੇ ਘਰ ਦੇ ਬਾਹਰ ਖੜ੍ਹੀਆਂ ਗੱਡੀਆਂ ਤੋਂ ਤੇ ਉਸ ਘਰ ਦੇ ਬੱਚੇ ਕਿਹੜੇ ਸਕੂਲਾਂ ਕਾਲਜਾਂ 'ਚ ਪੜ੍ਹਦੇ ਨੇ। ਇਹ ਸਾਰੀਆਂ ਚੀਜ਼ਾਂ ਦੇਖੀਆਂ ਜਾਂਦੀਆਂ ਨੇ। ਕਿਸੇ ਬੰਦੇ ਦਾ ਬਿਹੇਵੀਅਰ, ਉਹਦਾ ਬੋਲਚਾਲ ਦਾ ਤਰੀਕਾ, ਉਹਦੀ ਅਕਲ, ਉਹਦੀਆਂ ਆਦਤਾਂ, ਇਹ ਤਾਂ ਬਹੁਤ ਬਾਅਦ 'ਚ ਦੇਖਿਆ ਜਾਂਦਾ ਸਾਰਾ ਕੁਛ। ਔਰ ਜੇ ਕਿਸੇ ਨੂੰ ਕਿਸੇ ਤੋਂ, ਇਹੋ ਜਿਹੇ ਬੰਦੇ ਤੋਂ ਕੰਮ ਹੋਵੇ ਨਾ ਵੀ ਇਹਦੇ ਤੋਂ ਮੇਰੇ ਬਹੁਤ ਕੰਮ ਨਿਕਲ ਸਕਦੇ ਹੈ, ਫਿਰ ਉਹਦੀਆਂ ਆਦਤਾਂ ਊਦਤਾਂ ਨੂੰ ਤਾਂ ਇਗਨੋਰ ਕੀਤਾ ਜਾਂਦਾ ਹੈ ਵੀ ਐਡਾ ਬੰਦਾ ਹੈ, ਸਾਡਾ ਇਹਦੇ ਨਾਲ ਮਤਲਬ ਹੈ, ਬਣਾ ਕੇ ਰੱਖੋ, ਕੱਲ੍ਹ ਨੂੰ ਕਿਤੇ ਵੀ ਇਹਦੀ ਲੋੜ ਪੈ ਸਕਦੀ ਹੈ, ਇਹਦੀਆਂ ਆਦਤਾਂ ਤੋਂ ਆਪਾਂ ਕੀ ਲੈਣਾ, ਉਹਦੀ ਪਰਵਾਹ ਨਹੀਂ ਕੀਤੀ ਜਾਂਦੀ। ਜੇ ਕੋਈ ਬੰਦਾ ਪੈਸੇ 'ਚ ਹੈ, ਚੰਗਾ ਘਰ-ਬਾਰ ਹੈ ਉਹਦਾ, ਪਰ ਉਹ ਰਹਿੰਦਾ ਬੜਾ ਸਿੰਪਲ ਹੈ, ਉਹਨੇ ਬਹੁਤ ਵੱਡੀਆਂ ਵੱਡੀਆਂ ਗੱਡੀਆਂ ਨਹੀਂ ਰੱਖੀਆਂ ਹੋਈਆਂ, ਤਾਂ ਆਲੇ ਦੁਆਲੇ ਦੇ ਲੋਕ ਹੀ ਕਹਿਣ ਲੱਗ ਜਾਂਦੇ ਨੇ, ਇਹਨੂੰ ਤਾਂ ਰਹਿਣਾ ਹੀ ਨਹੀਂ ਆਉਂਦਾ, ਕੀ ਫਾਇਦਾ ਇਹਦੇ ਕੋਲ ਪੈਸੇ ਦਾ, ਇਹ ਤਾਂ ਕੰਜੂਸ ਹੀ ਬੜਾ ਹੈ। ਉਹਦੀ ਸਾਦਗੀ ਕੋਈ ਮਾਇਨੇ ਨਹੀਂ ਰੱਖਦੀ। ਲੋਕਾਂ ਨੂੰ ਲੱਗਦਾ ਇਹਦਾ ਤਾਂ ਕੋਈ ਸਟੇਟਸ ਹੀ ਨਹੀਂ ਹੈਗਾ, ਇਹਨੂੰ ਬ੍ਰੈਂਡਡ ਕੱਪੜੇ ਨਹੀਂ ਪਾਉਣੇ ਆਉਂਦੇ, ਇਹਨੂੰ ਗੱਡੀਆਂ ਨਹੀਂ ਲੈਣੀਆਂ ਆਉਂਦੀਆਂ। ਅੱਜ ਜਦ ਆਪਸ 'ਚ ਲੋਕ ਮਿਲਦੇ ਹੈ ਨਾ, ਤਾਂ ਪਹਿਲੀ ਇੱਕ ਗੱਲ ਪੁੱਛੀ ਜਾਂਦੀ ਹੈ, ਤੁਹਾਡੇ ਬੱਚੇ ਕਿਹੜੇ ਸਕੂਲ 'ਚ ਪੜ੍ਹਦੇ ਨੇ? ਜਿਸ ਬੰਦੇ ਦੇ ਬੱਚੇ ਜਿੰਨੇ ਵੱਡੇ ਸਕੂਲ 'ਚ ਪੜ੍ਹਦੇ ਨੇ ਨਾ, ਜਿੰਨੇ ਵੱਧ ਫੀਸ ਵਾਲੇ ਸਕੂਲ 'ਚ ਪੜ੍ਹਦੇ ਨੇ, that means ਉਹ ਉਨਾ ਹੀ ਅਮੀਰ ਹੈ, ਉਹਦਾ ਸਟੇਟਸ ਉਨਾ ਹੀ ਉੱਚਾ ਹੈ। ਮੈਨੂੰ ਨਹੀਂ ਪਤਾ ਕਿ ਇਹ ਚੀਜ਼ਾਂ ਕਿੱਥੋਂ ਆਈਆਂ, ਕਿਵੇਂ ਆਈਆਂ, ਪਰ ਐਟ ਪ੍ਰੈਜ਼ੈਂਟ ਆਲੇ ਦੁਆਲੇ ਇਹੀ ਚੱਲ ਰਿਹਾ ਹੈ। ਇੱਕ ਦੂਜੇ ਦੀ ਪਛਾਣ ਉਹਦੇ ਸਟੇਟਸ ਤੋਂ ਹੀ ਕੀਤੀ ਜਾਂਦੀ ਹੈ। ਆਪਾਂ ਸਾਰੇ ਹੀ ਜੱਜ ਕਰਨ ਲੱਗ ਜਾਂਦੇ ਹਾਂ ਕਿਸੇ ਦਾ ਪਹਿਰਾਵਾ ਦੇਖ ਕੇ। ਜੇ ਕਿਸੇ ਨੇ ਬਹੁਤ ਸਾਦੇ ਜਿਹੇ ਕੱਪੜੇ ਪਾਏ ਆ ਵੀ ਇਹਦੇ ਕੋਲ ਪੈਸੇ ਨਹੀਂ ਹੋਣੇ। ਜੇ ਲੱਗੇ ਇਹਦੇ ਕੋਲ ਪੈਸੇ ਹੈਗੇ ਪਰ ਫੇਰ ਨਹੀਂ ਰਹਿ ਰਿਹਾ, ਫਿਰ ਆਪਾਂ ਹੀ ਕਹਿ ਦਿੰਦੇ ਹਾਂ ਕਿ ਇਹਨੂੰ ਰਹਿਣਾ ਹੀ ਨਹੀਂ ਆਉਂਦਾ, ਇਹੋ ਜਿਹੇ ਬੰਦੇ ਨਾਲ ਕੀ ਵਰਤਾਰਾ ਰੱਖਣਾ ਹੈ। ਅੱਜ ਕੱਲ੍ਹ ਆਪਸ 'ਚ ਜਿਹੜੇ ਵਰਤ ਵਰਤਾਰੇ ਹੈ ਨਾ, ਉਹ ਸਟੇਟਸ ਨਾਲ, ਪੈਸੇ ਨਾਲ ਹੈ।
ਹੁਣੇ ਦੀਵਾਲੀ ਚੱਲ ਰਹੀ ਹੈ। ਲੋਕ ਗਿਫਟ ਵੀ ਰੁਤਬੇ ਦੇ ਹਿਸਾਬ ਨਾਲ ਦੇਣ ਜਾਂਦੇ ਨੇ ਕਿ ਕਿਹਦਾ ਕੀ ਰੁਤਬਾ ਹੈ ਤੇ ਉਹਨੂੰ ਕਿੰਨਾ ਮਹਿੰਗਾ ਗਿਫਟ ਦਿੱਤਾ ਜਾਣਾ ਚਾਹੀਦਾ ਹੈ। ਮੈਨੂੰ ਨਹੀਂ ਸਮਝ ਆਉਂਦੀ ਕਿ ਕੀ ਸਿਰਫ ਸਟੇਟਸ ਹੀ ਸਭ ਕੁਛ ਹੈ? ਬੰਦੇ ਦਾ ਬਿਹੇਵੀਅਰ, ਬੰਦੇ ਦੀ ਬੋਲ ਚਾਲ, ਉਹਦਾ ਸੁਸਾਇਟੀ 'ਚ ਰਹਿਣ ਦਾ ਤਰੀਕਾ, ਸਲੀਕਾ ਜਾਂ ਉਹਦੀਆਂ ਚੰਗੀਆਂ ਆਦਤਾਂ, ਇਹ ਕਿਤੇ ਮੈਟਰ ਨਹੀਂ ਕਰਦੀਆਂ। ਇਹਨਾਂ ਕਰਕੇ ਉਹਨੂੰ ਇੱਜ਼ਤ ਨਹੀਂ ਦਿੱਤੀ ਜਾਣੀ ਚਾਹੀਦੀ। ਔਰ ਇਹ ਜਿਹੜੇ ਜ਼ਿਆਦਾ ਸਟੇਟਸ ਵਾਲੇ ਲੋਕ ਹੈ ਨਾ, ਇਹਨਾਂ ਦਾ ਇੱਕ ਦੂਜੇ ਨਾਲ ਵਰਤਾਅ ਹੁੰਦਾ ਮਤਲਬ ਲਈ ਹੈ ਵੀ ਇਹੋ ਜਿਹੇ ਬੰਦੇ ਨਾ ਬਣਾ ਕੇ ਰੱਖੋ, ਪਤਾ ਨਹੀਂ ਇਹਦੀ ਕਿੱਥੇ ਲੋੜ ਪੈ ਜੂਗੀ। ਇਹਨਾਂ ਚੀਜ਼ਾਂ ਤੋਂ ਬਾਹਰ ਨਿਕਲਣ ਦੀ ਲੋੜ ਹੈ। ਸੋਚ ਕੇ ਦੇਖੋ ਕਿ ਆਪਾਂ ਕਿੱਧਰ ਨੂੰ ਜਾ ਰਹੇ ਹਾਂ। ਸਗੋਂ ਕਈ ਵਾਰ ਆਪਾਂ ਜਿਸ ਨੂੰ ਇੱਜ਼ਤ ਦੇਣੀ ਚਾਹੀਦੀ ਹੈ, ਉਹਨੂੰ ਇੱਜ਼ਤ ਨਹੀਂ ਦਿੰਦੇ। ਜਿਸ ਨੂੰ ਇੱਜ਼ਤ ਨਹੀਂ ਦੇਣੀ ਚਾਹੀਦੀ, ਸਿਰਫ ਉਹਦੇ ਪੈਸੇ ਕਰਕੇ, ਉਹਦੇ ਰੁਤਬੇ ਕਰਕੇ, ਉਹਨੂੰ ਬਿਨਾਂ ਕਿਸੇ ਕਾਰਨ ਦੇ ਅਸੀਂ ਨਾ ਚਾਹੁੰਦੇ ਵੀ ਇੱਜ਼ਤ ਦੇ ਰਹੇ ਹਾਂ। ਔਰ ਇਹਨਾਂ ਗੱਲਾਂ ਚੋਂ ਨਿਕਲਣਾ ਕੁਛ ਵੀ ਨਹੀਂ ਹੈ। ਅਖੀਰ ਤੇ ਤਾਂ ਸਾਰਿਆਂ ਨੇ ਇੱਕੋ ਥਾਂ ਚਲੇ ਜਾਣਾ ਹੈ, ਚਾਹੇ ਉਹ ਅਮੀਰ ਹੈ, ਚਾਹੇ ਗਰੀਬ ਹੈ। ਉੱਥੇ ਕੋਈ ਸਟੇਟਸ ਕੰਮ ਨਹੀਂ ਆਉਂਦਾ। ਉੱਥੇ ਕਿਸੇ ਨੇ ਨਹੀਂ ਲੱਕੜਾਂ ਪਾਉਣ ਵੇਲੇ ਦੇਖਣਾ ਕਿ ਇਹ ਬਹੁਤ ਅਮੀਰ ਹੈ ਜਾਂ ਬਹੁਤ ਗਰੀਬ ਹੈ। ਸਾਰਿਆਂ ਤੇ ਇੱਕੋ ਹੀ ਲੱਕੜਾਂ ਪੈਣੀ ਹੈ। ਸਾਰਿਆਂ ਨੇ ਮਰ ਕੇ ਇੱਕੋ ਥਾਂ ਚਲੇ ਜਾਣਾ ਹੈ।